ਹਾਂਜੀ, ਕੀ ਨਾਮ ਹੈ ਜੀ ਆਪਣਾ?
ਮਦਨਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਮਰਦਖੇੜਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਜੀ ਜਿਹੜਾ ਇਹ ਮਤਲਬ ਕਿ ਸਾਡੇ ਪਿੰਡ ਮੇਲਾ ਲੱਗਦਾ ਜੀ 17 2 ਅੱਸੂ, 17 ਤਰੀਕ, 2 ਅੱਸੂ ਨੂੰ ਜੀ, 17 ਤਰੀਕ ਨੂੰ ਅਸੀਂ ਇਹਨੂੰ ਹਰ ਸਾਲ ਮਨਾਉਂਦੇ ਆਂਗੇ। ਇਹ ਪਿਛਲੇ ਲੰਬੇ ਸਮੇਂ ਤੋਂ ਸਾਡਾ ਪਰਿਵਾਰ ਮਤਲਬ ਕਿ ਵੀ ਇਸ ਮੰਦਿਰ 'ਤੇ ਸੇਵਾ ਕਰਦਾ ਗਾ ਅਤੇ ਉਹ ਅਸੀਂ ਮਤਲਬ ਕਿ ਵੀ ਇਹ 17 ਤਰੀਕ ਨੂੰ ਹਰ ਸਾਲ ਮੇਲਾ ਲਗਾ ਕੇ ਬਸ ਪੰਜ ਸੱਤ ਜਣੇ ਇਕੱਠੇ ਹੋ ਕੇ ਵੀ ਚਲੋ ਦਿਨ ਮਨਾ ਲੈਂਦੇ ਹਾਂ ਜੀ।
ਆਏ ਸਾਲ ਦੀ ਸਾਲ ਮਨਾਉਂਦੇ?
ਹਾਂ ਜੀ, ਹਾਂ, ਸਾਲ ਦੇ ਸਾਲ ਜੀ।
ਅੱਛਾ, ਕਿੰਨਾ ਕੁ ਰਸ਼ ਹੋ ਜਾਂਦਾ ਜੀ?
ਰਾਤ ਜੀ ਸਾਰਾ ਪਿੰਡ ਆਉਂਦਾ ਜੀ ਤਕਰੀਬਨ ਮੱਥਾ ਟੇਕਣ ਜੀ।
ਠੀਕ।
ਹਾਂ ਜੀ।
ਤੇ ਹੋਰ ਦੂਰੋਂ ਵੀ ਆਉਂਦੀਆਂ ਸੰਗਤਾਂ?
ਹਾਂ ਜੀ, ਦੂਰੋਂ ਨੇੜੇ ਆਲੇ ਦੁਆਲੇ ਪਿੰਡਾਂ ਚੋਂ ਜਵਾਕ ਜੱਲੇ ਜੀ ਬਹੁਤ ਆਉਂਦੇ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਉਸ ਵਕਤ ਇਹ ਪਹਿਲਵਾਨ ਕੁਸ਼ਤੀਆਂ ਹੁੰਦੀਆਂ ਸੀ, ਪੂਰੇ ਢਾਡੀ ਜਥੇ ਆਉਂਦੇ ਸੀ, ਮੇਲਾ ਪੂਰਾ ਖੂਬ ਮੇਲਾ ਭਰਦਾ ਸੀ, ਜਿਹਨੂੰ ਆਪਾਂ ਕਹਿੰਦੇ ਪੂਰੀ ਛਿੰਝ ਆਉਂਦੀ ਸੀ। ਅੱਜ ਜਦੋਂ ਸਾਡੀ ਮੂਰਤੀ ਚੋਰੀ ਹੋ ਗਈ, ਉਹ ਤੇ ਫਿਰ ਹੁਣ ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਇੱਕ ਦਿਨ ਹੀ ਮਨਾ ਸਕਦੇ ਹਾਂ।
ਭਗਵਾਨ ਹੀ ਚੋਰੀ।
ਬਸ ਉਹ ਵੀ ਇਸ ਪਰਿਵਾਰ ਦੀ ਹੀ ਜ਼ਿੰਮੇਵਾਰੀ ਹੈ ਸ਼ੁਰੂ ਤੋਂ ਲਾ ਕੇ। ਪਹਿਲਾਂ ਇਹਦਾ ਚਾਚਾ ਹੁੰਦਾ ਸੀ, ਉਦੋਂ ਬਾਅਦ ਉਹ ਵੱਡਾ ਸੀ ਇਹਨਾਂ ਦਾ, ਉਹ ਐਕਸਪਾਇਰ ਹੋ ਗਿਆ, ਉਦੋਂ ਬਾਅਦ ਛੋਟੇ ਭਰਾ ਦੀ ਜ਼ਿੰਮੇਵਾਰੀ ਆ ਗਈ। ਹੁਣ ਇਹ ਤੀਜੀ ਥਾਂ ਛੋਟੇ ਬੱਚੇ ਆ ਗਏ, ਇਹਨਾਂ ਦੀ ਜ਼ਿੰਮੇਵਾਰੀ ਆ। ਯਾਨੀ ਇੰਨੀ ਕੁ ਸਾਨੂੰ ਇਸ ਗੱਲ ਦੀ ਨਮੋਸ਼ੀ ਆ, ਆਉਂਦੇ ਤਾਂ ਖੁਸ਼ੀ ਨਾਲ ਆ, ਉਰੇ ਆ ਕੇ ਨਮੋਸ਼ੀ ਹੁੰਦੀ ਆ ਜਦੋਂ ਸਾਡੀ ਉੱਥੇ ਮੂਰਤੀ ਹੈ ਨਹੀਂ। ਇਹ ਹੁਣ ਸਰਕਾਰ ਜਾਣੇ, ਸਰਕਾਰ ਦਾ ਕੰਮ ਜਾਣੇ। ਸਾਡੀ ਤਾਂ ਅਪੀਲ ਆ, ਬੇਨਤੀ ਹੈ, ਜੇ ਕੋਈ ਸਾਡੀ ਸੁਣਵਾਈ ਕਰੇ, ਕੋਈ ਚੰਗਾ ਲੀਡਰ ਆ ਜਾਏ ਜਾਂ ਕੋਈ ਚੰਗਾ ਵਕੀਲ ਆ ਜਾਏ, ਸਾਡੀ ਸੁਣਵਾਈ ਕਰਕੇ ਸਾਡੀ ਮੂਰਤੀ ਸਾਨੂੰ ਵਾਪਸ ਕਰੇ।
ਕੀ ਹਾਲ ਹੈ ਜੀ?